ਹੈਲੋ ਗਾਇਸ, ਕਿਵੇਂ ਹੋ? ਉਮੀਦ ਕਰਦੇ ਕਿ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਮੇਰਾ ਨਾਮ ਆ ਬਲਜੀਤ ਕੌਰ ਤੇ ਸਾਡੇ ਚੈਨਲ ਦਾ ਨਾਮ ਹੈ Maa Putt di jodi। ਸੋ ਅੱਜ ਅਸੀਂ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਤੇ ਕੱਲ ਬਹੁਤ ਬਾਰਿਸ਼ ਹੋਈ ਸੀ ਤੇ ਕੱਲ ਨਹੀਂ ਸੀ ਸਾਡੇ ਕੋਲ ਜਾਇਆ ਗਿਆ ਤੇ ਅਸੀਂ ਅੱਜ ਜਾਵਾਂਗੇ। ਤੇ ਤੁਸੀਂ ਐਂਡ ਤੱਕ ਵਲੌਗ ਦੇ ਨਾਲ ਬਣੇ ਰਹੋ ਤੇ ਬਿਲਕੁਲ ਸਕਿਪ ਨਾ ਕਰਿਓ ਵਲੌਗ, ਤੇ ਤੁਹਾਨੂੰ ਸਾਰਾ ਵਲੌਗ ਦੇ ਵਿੱਚ ਬਿਲਕੁਲ ਦਿਖਾਵਾਂਗੇ ਗੁਰਦੁਆਰਾ ਸਾਹਿਬ ਵੀ। ਤੇ ਤੁਸੀਂ ਐਂਡ ਤੱਕ ਬਣੇ ਰਹੋ ਵਲੌਗ ਦੇ ਨਾਲ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਤੇ ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ। So bye bye. So guys, ਅਸੀਂ ਘਰ ਦਾ ਕੰਮ ਕਰਕੇ ਫਿਰ ਅਸੀਂ ਰੈਡੀ ਹੋ ਕੇ ਗੁਰਦੁਆਰਾ ਸਾਹਿਬ ਨੂੰ ਤੁਰ ਪਏ ਤੇ ਸੋਚਿਆ ਚਲੋ ਹਨਾ, ਕੱਲ੍ਹ ਦਾ ਟਾਈਮ ਨਹੀਂ ਸੀ ਸਾਡਾ ਲੱਗਾ, ਬਾਰਿਸ਼ ਵੀ ਕਾਫੀ ਆਉਂਦੀ ਰਹੀ ਸੀ ਟਾਈਮ ਤੱਕ ਤੇ ਫਿਰ ਸਾਡੇ ਕੋਲ ਮਤਲਬ ਨਹੀਂ ਜਾਇਆ ਗਿਆ। ਤੇ ਵੈਸੇ ਕੱਲ੍ਹ ਬਹੁਤ ਰੌਣਕ ਮੇਲਾ ਹੁੰਦਾ ਸੀ, ਪਰ ਚਲੋ ਅੱਜ ਵੀ ਦੇਖ ਲੈਂਦੇ ਹਾਂ ਜਾ ਕੇ ਹਨਾ, ਤੇ ਮੱਥਾ ਟੇਕ ਕੇ ਆਉਂਦੇ ਹਾਂ ਗੁਰੂ ਘਰ। ਟਾਈਮ ਕੱਢਣਾ ਚਾਹੀਦਾ ਵਾ ਗੁਰੂ ਘਰ ਲਈ ਵੀ, ਕਿਉਂਕਿ ਅਸੀਂ ਆਪਣੇ ਕੰਮਾਂ 'ਚ ਹਮੇਸ਼ਾ ਬਿਜ਼ੀ ਰਹਿੰਦੇ ਹਾਂ, ਅਸੀਂ ਟਾਈਮ ਨਹੀਂ ਕੱਢ ਪਾਉਂਦੇ ਤੇ ਟਾਈਮ ਜ਼ਰੂਰ ਕੱਢਣਾ ਚਾਹੀਦਾ ਗੁਰਦੁਆਰਾ ਸਾਹਿਬ ਜਾਣ ਲਈ। ਕਿਉਂਕਿ ਅਸੀਂ ਹਨਾ ਕੋਈ ਪਾਰਟੀ ਹੁੰਦੀ ਹੈ ਜਾਂ ਕੋਈ ਵਿਆਹ ਸ਼ਾਦੀ ਹੁੰਦੀ ਹੈ ਤੇ ਅਸੀਂ ਕੋਈ ਨਾ ਕੋਈ ਹਨਾ ਬਹਾਨਾਬਾਜ਼ੀ ਕਰਕੇ ਟਾਈਮ ਕੱਢ ਲੈਂਦੇ ਹਾਂ, ਪਰ ਅਸੀਂ ਗੁਰੂ ਘਰ ਲਈ ਟਾਈਮ ਨਹੀਂ ਕੱਢਦੇ। ਸੋ ਸਾਨੂੰ ਗੁਰੂ ਘਰ ਲਈ ਵੀ ਟਾਈਮ ਕੱਢਣਾ ਚਾਹੀਦਾ ਵਾ। ਬਾਕੀ ਸਾਨੂੰ ਪਾਠ ਵੀ ਦੋਨੇ ਟਾਈਮ ਕਰਨੇ ਚਾਹੀਦੇ ਆ ਤੇ ਥੋੜ੍ਹਾ ਔਖਾ ਹੋ ਜਾਂਦਾ ਹੈ ਕੰਮ ਕਰਨਾ ਤੇ ਟਾਈਮ ਕੱਢਣਾ, ਲੇਕਿਨ ਫਿਰ ਵੀ ਕਰਨਾ ਚਾਹੀਦਾ, ਕਿਉਂਕਿ ਸਾਨੂੰ ਜੋ ਵੀ ਸਿਖਾਇਆ, ਜੋ ਵੀ ਹਨਾ, ਅਸੀਂ ਅੱਜ ਕਿਸੇ ਵੀ ਮੁਕਾਮ 'ਤੇ ਹਾਂ ਤੇ ਉਸ ਪਰਮਾਤਮਾ ਦੇ ਕਰਕੇ ਹਾਂ, ਤੇ ਜੇ ਅਸੀਂ ਉਸ ਪਰਮਾਤਮਾ ਨੂੰ ਹੀ ਭੁੱਲ ਬੈਠੇ ਹਾਂ ਤੇ ਅਸੀਂ ਅਗਾੜੀ ਵੀ ਕਾਮਯਾਬ ਕਦੇ ਨਹੀਂ ਹੋ ਸਕਦੇ। ਸੋ ਇਹਨਾਂ ਚੀਜ਼ਾਂ ਦਾ ਹਮੇਸ਼ਾ ਸਾਨੂੰ ਧਿਆਨ ਰੱਖਣਾ ਚਾਹੀਦਾ ਵਾ ਕਿ ਅਸੀਂ ਜਿਹੜੀ ਲਾਈਫ ਆਪਾਂ ਜੀਣ ਦੇ ਆ ਨਾ, ਉਹ ਲਾਈਫ ਦੇ ਵਿੱਚ ਸਾਨੂੰ ਪਰਮਾਤਮਾ ਦਾ ਨਾਂ ਵੀ ਹਮੇਸ਼ਾ ਲੈਣਾ ਚਾਹੀਦਾ ਵਾ, ਸਾਨੂੰ ਪਰਮਾਤਮਾ ਨੂੰ ਭੁੱਲਣਾ ਨਹੀਂ ਚਾਹੀਦਾ। ਕਿਉਂਕਿ ਹਮੇਸ਼ਾ ਇਨਸਾਨ ਚੰਗੇ ਟਾਈਮ, ਜਦੋਂ ਚੰਗਾ ਟਾਈਮ ਹੁੰਦਾ ਨਾ, ਪਰਮਾਤਮਾ ਨੂੰ ਹਮੇਸ਼ਾ ਲੋਕ ਭੁੱਲ ਜਾਂਦੇ ਆ, ਤੇ ਜਦੋਂ ਇਨਸਾਨ 'ਤੇ ਫਿਰ ਤੋਂ ਮਾੜਾ ਟਾਈਮ ਆ ਜਾਂਦਾ ਵਾ, ਫਿਰ ਰੱਬ ਨੂੰ ਯਾਦ ਕਰਦੇ ਆ। ਸੋ ਸਾਨੂੰ ਇਵੇਂ ਨਹੀਂ ਕਰਨਾ ਚਾਹੀਦਾ, ਸਾਨੂੰ ਰੱਬ ਦਾ ਇਮਤਿਹਾਨ ਨਹੀਂ ਲੈਣਾ ਚਾਹੀਦਾ ਪਰਮਾਤਮਾ ਦਾ। ਸਾਨੂੰ ਪਰਮਾਤਮਾ ਨੂੰ ਔਖੇ ਸੌਖੇ ਹਰ ਟਾਈਮ ਪਰਮਾਤਮਾ ਦਾ ਨਾਮ ਲੈਣਾ ਚਾਹੀਦਾ। ਚਲੋ ਗੱਲਾਂ ਕਰਦੇ ਕਰਦੇ ਅਸੀਂ ਪਹੁੰਚ ਗਏ ਗੁਰਦੁਆਰਾ ਸਾਹਿਬ ਵਿਖੇ ਤੇ ਇੱਥੇ ਕਾਫੀ ਦੁਕਾਨਾਂ ਲੱਗੀਆਂ ਹੋਈਆਂ ਸੀ।
ਪਰ ਰਸ਼ ਬਹੁਤ ਸੀ ਇੱਥੇ, ਰਸ਼ ਬਹੁਤ ਸੀ। ਤੇ ਤੁਹਾਨੂੰ ਪਤਾ ਹੀ ਹੈ ਨਾ, ਅੱਜ ਕੱਲ੍ਹ ਦੇ ਸਮੇਂ 'ਚ ਮੰਡੀਰ ਖਾਨਾ ਹੈ ਨਾ ਜੋ ਵੀ ਆ, ਤੇ ਬਹੁਤ ਹੀ ਮਤਲਬ ਇੱਥੇ ਚੋਰੀਆਂ ਹੁੰਦੀਆਂ, ਕਈ ਕੁਛ ਹੁੰਦਾ। ਤੁਹਾਨੂੰ ਪਤਾ ਮੇਲਿਆਂ 'ਚ ਖਾਸ ਕਰਕੇ ਇਹੋ ਕੰਮ ਹੁੰਦੇ ਆ। ਤੇ ਅਸੀਂ ਬਹੁਤ ਹੀ ਮਤਲਬ ਸਾਵਧਾਨੀ ਦੇ ਨਾਲ ਜਾਣ ਡੇ ਸੀ। ਇੱਥੇ ਕਾਫੀ ਦੁਕਾਨਾਂ ਲੱਗੀਆਂ ਸੀ, ਦੁਕਾਨਾਂ ਤੇ ਬਹੁਤ ਜ਼ਿਆਦਾ ਸੀ ਨਾ ਇੱਥੇ। ਇੱਥੇ ਬਾਬਾ ਜੀ ਉਹਨਾਂ ਨੇ ਸਰਦਾਈ ਦਾ ਲੰਗਰ ਲਾਇਆ ਹੋਇਆ ਸੀ ਤੇ ਇੱਥੇ ਪਾਣੀ ਪਿਆਲਦੇ ਸੀ ਸਰਦਾਈ ਵਾਲਾ, ਤੇ ਸਰਦਾਈ ਜਿਹਨੂੰ ਬੋਲਦੇ ਆ, ਤੇ ਸੋਰੀ ਮੈਨੂੰ ਨਾਮ ਨਹੀਂ ਲੈਣਾ ਆਉਂਦਾ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਇੱਥੇ ਕਾਫੀ ਲੋਕ ਸੀ। ਤੇ ਮੈਂ ਜ਼ਿਆਦਾ ਲੋਕਾਂ ਦੀ ਹੈ ਨਾ ਵੀਡੀਓ ਨਹੀਂ ਬਣਾਈ, ਕਿਉਂਕਿ ਕਈ ਲੋਕ ਹੈ ਨਾ ਅਲਾਊਡ ਨਹੀਂ ਕਰਦੇ ਹੈਗੇ ਹੈ ਨਾ, ਕਈ ਫਿਰ ਕਹਿਣਗੇ ਸਾਡੀ ਵੀਡੀਓ ਆਈ ਵਿੱਚ ਜਾਂ ਕਿਵੇਂ ਆ। ਤੇ ਇੱਥੇ ਸਾਰੇ ਡੇ ਸੀ ਪਾਣੀ ਪੀਣ। ਤੇ ਤੁਸੀਂ ਦੇਖ ਸਕਦੇ ਹੋ ਸਾਹਮਣੇ ਵੀ ਕਾਫੀ ਦੁਕਾਨਾਂ ਲੱਗੀਆਂ ਹੋਈਆਂ ਸੀ। ਤੇ ਬਾਕੀ ਅਸੀਂ ਫਿਰ ਤੁਹਾਨੂੰ ਅੱਗੇ ਜਾ ਕੇ ਦੱਸਦੇ ਹਾਂ। ਤੇ ਇੱਥੇ ਵੀ ਅਸੀਂ ਪੈਦਲ ਹੀ ਮਤਲਬ ਕਾਫੀ ਮਤਲਬ ਪਿੱਛੇ ਸਾਨੂੰ ਮੋਟਰਸਾਈਕਲ ਲਾਉਣਾ ਪਿਆ। ਤੇ ਅੱਜ ਵੈਸੇ ਸਾਡੇ ਨਾਲ ਬਹੁਤ ਮਾੜੀ ਘਟਨਾ ਜਿਹੀ ਹੋ ਗਈ, ਕਿਉਂਕਿ ਸਾਡੇ ਜਦੋਂ ਅਸੀਂ ਵਾਪਸ ਆਉਣ ਡੇ ਸੀ ਨਾ, ਤੇ ਸਾਡੇ ਮੋਟਰਸਾਈਕਲ ਦੀ ਨਾ ਕਿਸੇ ਨੇ ਕਲੱਚ ਤਾਰ ਤੋੜਤੀ ਸੀ, ਤੇ ਫਿਰ ਸਾਨੂੰ ਕਿੰਨਾ ਪੈਦਲ ਤੁਰਨਾ ਪਿਆ। ਫਿਰ ਤੁਹਾਨੂੰ ਪਤਾ ਵਾ ਹੈ ਨਾ, ਮੇਲਿਆਂ ਦਾ ਟਾਈਮ ਚੱਲਦਾ ਪਿਆ ਵਾ, ਤੇ ਦੁਕਾਨ ਵੀ ਕੋਈ ਖੁੱਲ੍ਹੀ ਨਹੀਂ ਹੁੰਦੀ, ਸਭ ਲੋਕ ਹੈ ਨਾ ਗੁਰਦੁਆਰਾ ਸਾਹਿਬ ਗਏ ਹੁੰਦੇ ਆ। ਪਰ ਉਸ ਟਾਈਮ ਚਲੋ ਸਾਨੂੰ ਮਿਲ ਗਏ ਸੀ ਦੁਕਾਨ ਵਾਲੇ, ਲੇਕਿਨ ਕਾਫੀ ਕਿਲੋਮੀਟਰ ਤੋਂ ਤੁਰ ਕੇ ਗਏ ਆਪਾਂ, ਤੇ ਫਿਰ ਸਾਨੂੰ ਮਿਲਿਆ ਸੀ। ਤੇ ਫਿਰ ਅਸੀਂ ਮੋਟਰਸਾਈਕਲ ਆਪਣਾ ਠੀਕ ਕਰਵਾਇਆ ਤੇ ਫਿਰ ਵਾਪਸ ਆਏ ਸੀ ਆਪਾਂ। ਤੇ ਇੱਥੇ ਅਸੀਂ ਗੁਰਦੁਆਰਾ ਸਾਹਿਬ ਜਾ ਰਹੇ ਹਾਂ, ਤੇ ਇੱਥੇ ਵੇਖ ਲਓ ਅਸੀਂ ਗੁਰਦੁਆਰਾ ਸਾਹਿਬ ਪਹੁੰਚ ਗਏ। ਇੱਥੇ ਲੰਗਰ ਪ੍ਰਸ਼ਾਦਾ ਵੀ ਕਾਫੀ ਸੀ ਤੇ ਅਰੇਂਜਮੈਂਟ ਸੀ ਕਾਫੀ। ਤੇ ਗੁਰਦੁਆਰਾ ਸਾਹਿਬ ਲੰਗਰ, ਇੱਥੇ ਸੰਗਤ ਬੈਠੀ ਹੋਈ ਸੀ ਤੇ ਇੱਥੇ ਕੀਰਤਨ ਹੋ ਰਿਹਾ ਸੀ ਹੈ ਨਾ, ਕਥਾਵਾਚਕ ਆਏ ਹੋਏ ਸੀ, ਉਹ ਵੀ ਕਾਫੀ ਕੁਛ ਦੱਸ ਰਹੇ ਸੀ ਸਾਨੂੰ। ਤੇ ਬਾਕੀ ਤਾਂ ਹਮੇਸ਼ਾ ਹੈ ਨਾ ਧਿਆਨ ਰੱਖਣਾ ਚਾਹੀਦਾ ਵਾ ਆਪਣੇ ਬੱਚਿਆਂ ਦਾ ਵੀ। ਜਦੋਂ ਵੀ ਅਸੀਂ ਮੇਲਿਆਂ ਦੇ ਵਿੱਚ ਜਾਂਦੇ ਹਾਂ ਨਾ, ਹਮੇਸ਼ਾ ਆਪਣੇ ਬੱਚਿਆਂ ਦਾ ਧਿਆਨ ਰੱਖਿਆ ਕਰੋ। ਬਾਕੀ ਮੈਂ ਅੰਦਰ ਜਾ ਕੇ ਵੀਡੀਓ ਨਹੀਂ ਸੀ ਬਣਾਈ, ਕਿਉਂਕਿ ਬਾਬਾ ਜੀ ਵਾਰ-ਵਾਰ ਅਨਾਊਂਸਮੈਂਟ ਕਰਨ ਡੇ ਸੀ ਕਿ ਫੋਨ ਆਪਣੇ ਤੇ ਆਪਣੇ ਪਰਸ ਸਾਂਭ ਕੇ ਰੱਖੋ ਹੈ ਨਾ, ਉਹਨਾਂ ਦਾ ਮਤਲਬ ਫਰਜ਼ ਹੁੰਦਾ ਵਾ। ਤੇ ਫਿਰ ਅਲਾਊਡ ਨਹੀਂ ਸੀ ਅੰਦਰ ਵੀਡੀਓ ਬਣਾਉਣੀ, ਫਿਰ ਮੈਂ ਬਾਹਰੋਂ ਹੀ ਸਾਰੀ ਵੀਡੀਓ ਬਣਾਈ ਸੀ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਸੰਗਤ ਇੱਥੇ ਵੀ ਕਾਫੀ ਆਈ ਆ। ਤੇ ਅਸੀਂ ਫਿਰ 5-10 ਮਿੰਟ ਉੱਥੇ ਬੈਠ ਗਏ ਸੀ।
ਤੇ ਫਿਰ ਅਸੀਂ 5-10 ਮਿੰਟ ਅਸੀਂ ਕੀਰਤਨ ਸੁਣਿਆ ਉੱਥੇ। ਸੰਗਤ ਤਾਂ ਇੱਥੇ ਵੀ ਕਾਫੀ ਆਈ ਸੀ ਤੇ ਕੱਲ੍ਹ ਵੀ ਸੰਗਤ ਬਹੁਤ ਹੋਏਗੀ ਤੇ ਅੱਜ ਵੀ ਬਹੁਤ ਜ਼ਿਆਦਾ ਸੰਗਤ ਸੀ। ਤੇ ਤੁਹਾਨੂੰ ਦੱਸ ਨਹੀਂ ਸਕਦੇ, ਰਾਹ ਦੇ ਵਿੱਚ ਇੰਨਾ ਲੰਗਰ ਲੱਗਾ ਹੋਇਆ ਸੀ ਨਾ, ਕਿਤੇ ਤੰਦੂਰੀ ਨਾਨ, ਕਿਤੇ ਮਟਰ ਪਨੀਰ, ਕਿਤੇ ਚੌਲ, ਬਹੁਤ ਸਾਰੇ ਲੰਗਰ ਲੱਗੇ ਹੋਏ ਸੀ। ਤੇ ਇਹ ਤਾਂ ਪਰਮਾਤਮਾ ਦੀ ਚਲੋ ਮਿਹਰ ਹੀ ਆ ਕਿ ਕੋਈ ਵੀ ਗਰੀਬ ਭੁੱਖਾ ਨਹੀਂ ਮਰ ਸਕਦਾ। ਇੰਨਾ ਪਰਮਾਤਮਾ ਨੇ ਦੁਨੀਆ ਨੂੰ ਦੇ ਦਿੱਤਾ ਕਿ ਕੋਈ ਵੀ ਗਰੀਬ ਭੁੱਖਾ ਨਹੀਂ ਰਹਿ ਸਕਦਾ, ਹਮੇਸ਼ਾ ਰੋਟੀ ਖਾ ਕੇ ਹੀ ਸੌਂਊਗਾ। ਤੇ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਗੁਰਦੁਆਰਾ ਵੀ ਕਾਫੀ ਖੁੱਲ੍ਹਾ ਵਾ ਤੇ ਬਹੁਤ ਹੀ ਪਿਆਰੀ ਜਗ੍ਹਾ 'ਤੇ ਬਣਿਆ, ਬਹੁਤ ਹੀ ਵਧੀਆ ਗੁਰਦੁਆਰਾ ਸਾਹਿਬ। ਫਿਰ ਅਸੀਂ ਦਰਸ਼ਨ ਕਰਕੇ ਵਾਪਸ ਆ ਗਏ। ਤੇ ਇੱਥੇ ਕਾਫੀ ਦੁਕਾਨਾਂ ਵਗੈਰਾ ਲੱਗੀਆਂ ਹੋਈਆਂ ਸੀ, ਪਰ ਸ਼ਾਇਦ ਮੈਂ ਸ਼ੋਪਿੰਗ ਵਗੈਰਾ ਨਹੀਂ ਕੀਤੀ ਕਿਉਂਕਿ ਮੈਂ ਸ਼ੋਪਿੰਗ ਨਹੀਂ ਕਰਦੀ ਹੈਗੀ ਇੰਨੀ ਬਹੁਤੀ। ਸਿਰਫ ਬੱਚੇ ਨੂੰ ਕੁਝ ਲਿਆ ਦਿੰਦੀ ਹਾਂ, ਜੋ ਹਰਜੋਤ ਨਹੀਂ ਨਾਲ ਆਇਆ, ਸਕੂਲ ਸੀ, ਉਹਦਾ ਪੇਪਰ ਸੀ ਅੱਜ। ਤੇ ਬਾਕੀ ਮੈਨੂੰ ਕਹਿੰਦਾ ਸੀ, ਮੰਮਾ ਮੇਰੇ ਲਈ ਕੁਝ ਲੈ ਆਇਓ, ਪਰ ਅਸੀਂ ਉਹਦੇ ਲਈ ਖਿਡੌਣਾ ਨਹੀਂ ਲੈ ਕੇ ਜਾਣਾ ਕਿਉਂਕਿ ਫਿਰ ਬੱਚੇ ਪੜ੍ਹਦੇ ਨਹੀਂ ਆ। ਤੇ ਜਦੋਂ ਅਸੀਂ ਉਹਦੇ ਲਈ ਖਾਣ ਲਈ ਕੁਝ ਜ਼ਰੂਰ ਲੈ ਕੇ ਜਾਵਾਂਗੇ ਤੇ ਲੇਕਿਨ ਖਿਡੌਣਾ ਨਹੀਂ ਕਰਨਾ ਕੋਈ ਵੀ, ਕਿਉਂਕਿ ਫਿਰ ਹੈ ਨਾ ਐਗਜ਼ਾਮ ਦੇ ਵਿੱਚ ਬੱਚੇ ਦਾ ਹਮੇਸ਼ਾ ਮਾਇੰਡ ਖਿਡੌਣੇ ਵੱਲ ਹੋ ਜਾਂਦਾ ਵਾ, ਫਿਰ ਖੇਡਣ ਵੱਲ ਹੋ ਜਾਂਦਾ ਵਾ ਤੇ ਫਿਰ ਪੜ੍ਹਦੇ ਨਹੀਂ ਹੈਗੇ। ਇਸ ਕਰਕੇ ਫਿਰ ਮੈਨੂੰ ਮਤਲਬ ਕਿ ਥੋੜ੍ਹਾ ਇਹ ਡਿਸੀਜਨ ਥੋੜ੍ਹਾ ਚੇਂਜ ਕਰਨਾ ਪਿਆ ਕਿ ਉਹਦੇ ਲਈ ਕੁਝ ਨਹੀਂ ਖੜਨਾ। ਤੇ ਫਿਰ ਇੱਥੇ ਆ ਗਏ ਅਸੀਂ ਘਰ ਵਾਪਸ। ਦਰਸ਼ਨ ਤਾਂ ਚਲੋ ਗੁਰੂ ਘਰ ਵਧੀਆ ਹੋ ਗਏ। ਤੇ ਇੱਥੇ ਹਰਜੋਤ ਦਾ ਟਾਈਮ ਹੋਣ ਵਾਲਾ ਸੀ, ਵਾਪਸ ਆਉਣ ਵਾਲਾ ਸੀ ਹਰਜੋਤ ਸਕੂਲੋਂ, ਤੇ ਮੈਂ ਸੋਚਿਆ ਉਹਦੇ ਲਈ ਪਾਣੀ ਬਣਾ ਲਾਂ। ਫਿਰ ਮੈਂ ਪਾਣੀ ਬਣਾਇਆ ਉਹਦੇ ਲਈ ਤੇ ਬਾਕੀ ਕੰਮ ਕਰਨ ਵਾਲਾ ਸੀ ਮੇਰਾ ਅਜੇ, ਤੇ ਮੈਂ ਬਣਾਇਆ ਪਾਣੀ। ਤੇ ਤੁਸੀਂ ਦੇਖ ਸਕਦੇ ਹੋ ਹੈ ਨਾ। ਤੇ ਹਰਜੋਤ ਨੂੰ ਆਉਂਦੇ ਆਉਂਦੇ ਕਾਫੀ ਟਾਈਮ ਹੋ ਜਾਂਦਾ, ਮਤਲਬ 3:30, 4 ਵੱਜ ਹੀ ਜਾਂਦੇ ਉਹਨੂੰ। ਤੇ ਰੋਟੀ ਪਾਣੀ ਖਾਂਦਿਆਂ ਤੇ ਉਹਨੂੰ ਟਾਈਮ ਹੋ ਜਾਂਦਾ, ਫਿਰ 4:30 ਉਹ ਵਿਚਾਰਾ ਟਿਊਸ਼ਨ 'ਤੇ ਚਲ ਜਾਂਦਾ, ਫਿਰ 6:30 ਵਾਪਸ ਆਉਂਦਾ। ਤੇ ਬਸ ਬੱਚੇ ਨੂੰ ਵੈਸੇ ਤਾਂ ਅੱਜ ਕੱਲ੍ਹ ਦੇ ਸਮੇਂ 'ਚ ਬੱਚੇ ਨੂੰ ਬਿਜ਼ੀ ਹੀ ਰੱਖਣਾ ਚਾਹੀਦਾ ਵਾ, ਕਿਉਂਕਿ ਬੱਚੇ ਵੀ ਹੈ ਨਾ ਗਲਤ ਰਸਤਾ ਚੁਣ ਲੈਂਦੇ ਆ। ਇਸ ਕਰਕੇ ਬੱਚਾ ਜਿੰਨਾ ਬਿਜ਼ੀ ਰਹੇ ਉਨਾ ਵਧੀਆ ਵਾ। ਤੇ ਤੁਸੀਂ ਜ਼ਰੂਰ ਕੋਸ਼ਿਸ਼ ਕਰਿਆ ਕਰੋ ਕਿ ਆਪਣੇ ਬੱਚੇ ਨੂੰ ਕਿਸੇ ਨਾ ਕਿਸੇ ਚੀਜ਼ ਦੇ ਵਿੱਚ ਬਿਜ਼ੀ ਰੱਖਿਆ ਕਰੋ। ਤੇ ਇੱਧਰ ਮੈਂ ਪਾਣੀ ਤਾਂ ਬਣਾ ਲਿਆ ਸੀ ਤੇ ਹੁਣ ਮੈਂ ਉਹਨੂੰ ਪਾਣੀ ਦੇਵਾਂਗੀ ਜਾ ਕੇ ਤੇ ਉਹ ਪੀ ਲਏਗਾ।
ਸੋ ਗਾਇਸ, ਅਸੀਂ ਹੁਣ ਘਰ ਵਾਪਸ ਆ ਗਏ ਹਾਂ ਤੇ ਕਾਫੀ ਟਾਈਮ ਹੋ ਗਿਆ ਸੀ। ਤੇ ਹੁਣ ਅਸੀਂ ਬਣਾਏ ਆ ਚੌਲ, ਘਰ ਦਾ ਕੰਮ ਸਮੇਟਿਆ ਤੇ ਆ ਕੇ ਘਰ ਦੇ ਕੰਮ ਸੰਭਾਲੇ ਨੇ। ਤੇ ਹੁਣ ਅਸੀਂ ਦੱਸਦੇ ਹਾਂ ਕਿ ਅਸੀਂ ਚੌਲ ਬਣਾ ਲਏ ਨੇ ਤੇ ਹੁਣ ਅਸੀਂ ਥੋੜ੍ਹਾ ਆਟਾ ਗੁੰਨਣਾ ਵਾ। ਤੇ ਹੁਣ ਆਟਾ ਗੁੰਨਾਂਗੇ। ਸੋ ਅਸੀਂ ਚੌਲ ਬਣਾਏ ਆ, ਆਟਾ ਥੋੜ੍ਹਾ ਹੀ ਗੁੰਨਾਂਗੇ ਅਸੀਂ।
मम्मा जी, कहाँ हो?
ਇੱਧਰ ਆ, ਆਟਾ ਗੁੰਨਣ ਲੱਗੀ। ਘੜੀ।
ਹਾਂਜੀ।
ਬਾਣੀ ਚੱਲਦੀ ਰਹਿਣ ਦੇ ਘੜੀ ਕੁ। ਬਦਤਮੀਜ਼ ਬੱਚੇ। ਬੰਦ ਹੋ ਗਈ ਲਾਈਟ?
ਇੱਧਰ ਗਾਇਸ ਦੁੱਧ ਗਰਮ ਕਰ ਲਿਆ ਸੀ ਤੇ ਹੁਣ ਇਹਦੇ ਵਿੱਚ ਅਸੀਂ ਖੰਡ ਪਾਵਾਂਗੇ ਤੇ ਸਾਰਿਆਂ ਨੂੰ ਦਵਾਂਗੇ ਦੁੱਧ ਪੀਣ ਲਈ। ਇੱਧਰ ਥੋੜ੍ਹਾ ਜਿਹਾ ਦੁੱਧ ਬਚਿਆ ਸੀ, ਮੈਂ ਪਨੀਰ ਬਣਾ ਲਿਆ। ਮੈਂ ਚਲੋ ਹਰਜੋਤ ਸਵੇਰੇ ਸਕੂਲ ਲੈ ਜਾਊਗਾ ਤੇ ਉਹਨੂੰ ਬਣਾ ਕੇ ਦੇ ਦਾਂਗੇ ਸਵੇਰੇ। ਵੇਖੋ ਪਨੀਰ, ਘਰ ਦਾ ਪਨੀਰ ਬਹੁਤ ਵਧੀਆ। ਇਹਨੂੰ ਫਰਿੱਜ 'ਚ ਰੱਖ ਦਾਂਗੇ ਅਸੀਂ। ਸੋ ਅੱਧਾ ਦੁੱਧ ਇਹਦੇ 'ਚ ਪਾ ਕੇ ਰੱਖ ਦਾਂਗੇ ਤੇ ਅੱਧੇ 'ਚ ਮਿੱਠਾ ਪਾ ਕੇ ਕਾਕੇ ਨੂੰ ਦੇ ਦਾਂਗੇ। ਇਹਦੇ 'ਚ ਮਿੱਠਾ ਪਾ ਲਾਂਗੇ। ਇਹਦੇ ਵਿੱਚ ਅਸੀਂ ਪਾਵਾਂਗੇ ਖੰਡ।
ਸੋ ਗਾਇਸ, ਅੱਜ ਦਾ ਵਲੋਗ ਤੁਹਾਨੂੰ ਕਿਵੇਂ ਦਾ ਲੱਗਾ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। Thank you so much, bye bye.